ਹਾਂਜੀ ਬਾਈ, ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਤੇ ਬਾਈ ਜੀ, ਤੁਹਾਡੇ ਨਾਲ ਇੱਕ ਸਾਰੇ ਭਰਾਵਾਂ ਨਾਲ ਜ਼ਰੂਰੀ ਗੱਲ ਕਰਨੀ ਸੀ। ਸਾਰੇ ਭਰਾ ਆਪੋ ਆਪਣੇ ਪਸ਼ੂਆਂ ਦੀ ਨਿਗਾਹ ਰੱਖੋ, ਖਾਸ ਕਰਕੇ ਗਾਵਾਂ ਦੀ ਬਾਈ ਜੀ। ਗਾਵਾਂ ਦੇ ਵਿੱਚ ਇਹ ਇੱਕ ਬਿਮਾਰੀ ਬਹੁਤ ਜ਼ਿਆਦਾ ਫੈਲ ਰਹੀ ਆ। ਚੰਗੀਆਂ ਭਲੀਆਂ ਗਾਵਾਂ ਦੀਆਂ ਲੱਤਾਂ ਖੜੀ ਜਾਂਦੀਆਂ ਬਾਈ ਜੀ। ਆਹ ਦੇਖੋ ਬਾਈ ਜੀ, ਆਪਣੀ ਵੀ ਗਾਂ ਨੂੰ ਇਹ ਬਿਮਾਰੀ ਹੋ ਚੁੱਕੀ ਆ। ਗਾਂ ਸੂਈ ਸੀ ਤੇ ਸੂਣ ਤੋਂ ਦਸਾਂ ਪੰਦਰਾਂ ਦਿਨਾਂ ਬਾਅਦ, ਪਾਣੀ ਪਿਆ ਦਈਏ, ਇਹਦੀਆਂ ਲੱਤਾਂ ਖੜ ਗਈਆਂ ਬਾਈ। ਤਾਂ ਦੇਖੋ, ਹੁਣ ਆਪਾਂ ਵੱਡੇ ਤੋਂ ਵੱਡੇ ਡਾਕਟਰ ਬੁਲਾ ਚੁੱਕੇ ਆ ਤੇ ਗਾਂ ਉਹਨਾਂ ਡਾਕਟਰਾਂ ਨੇ ਆਪੋ ਆਪਣਾ ਇਲਾਜ ਕੀਤਾ, ਨਹੀਂ ਉੱਠੀ ਗਾਂ। ਉਹਨਾਂ ਡਾਕਟਰਾਂ ਨੇ ਉਦੋਂ ਆਪਣੇ ਤੋਂ ਉੱਤੇ ਡਾਕਟਰ ਬੁਲਾਏ। ਜਿਹੜੇ ਡਾਕਟਰ ਆਪਾਂ ਵੱਡੇ ਤੋਂ ਵੱਡੇ ਬੁਲਾਏ ਸੀ, ਉਹਨਾਂ ਡਾਕਟਰਾਂ ਨੇ ਫਿਰ ਗਾਂਹ ਵੱਡੇ ਤੋਂ ਵੱਡੇ ਡਾਕਟਰ ਬੁਲਾਏ, ਉਹਨਾਂ ਨੇ ਵੀ ਇਹਦਾ ਇਲਾਜ ਕੀਤਾ ਤੇ ਬਾਈ ਜੀ ਇਲਾਜ ਨਹੀਂ ਹੋਇਆ ਉਹਨਾਂ ਤੋਂ ਵੀ। ਉਹ ਵੀ ਹੱਥ ਖੜੇ ਕਰ ਗਏ ਆਪਦੇ ਬਾਈ ਜੀ, ਕਹਿੰਦੇ ਵੀ ਇਹ ਨਹੀਂ ਖੜੀ ਹੋਣੀ। ਆ ਦੇਖੋ ਵੀਰ ਜੀ, ਲੱਤਾਂ ਇਹਦੀਆਂ ਬਿਲਕੁਲ ਖੜ ਗਈਆਂ। ਤੇ ਸਾਰੇ ਭਰਾ ਆਪੋ ਆਪਣੀਆਂ ਗਾਵਾਂ ਦੀ ਨਿਗਾਹ ਰੱਖੋ ਮੇਰਾ ਭਰਾ। ਜੇ ਤੁਹਾਨੂੰ ਲੱਗਦਾ ਗਾਵਾਂ ਗਾਵਾਂ ਦੇ ਵਿੱਚ ਹੀ ਆ, ਖਾਸ ਕਰਕੇ ਮੱਝਾਂ 'ਚ ਨਹੀਂ ਬਾਈ ਜੀ ਇਹ ਬਿਮਾਰੀ, ਗਾਵਾਂ ਦੇ ਵਿੱਚ ਆ। ਜੇ ਤੁਹਾਨੂੰ ਲੱਗਦਾ ਵੀ ਗਾਵਾਂ ਦੀਆਂ ਗਾਂ ਲੰਗ ਮਾਰ ਕੇ ਤੁਰਦੀ ਆ ਜਾਂ ਲੱਤ ਘੜੀਸ ਕੇ ਤੁਰਦੀ, ਉਸੇ ਵੇਲੇ ਵੀਰੇ ਡਾਕਟਰ ਨੂੰ ਦਿਖਾਓ, ਉਹਦਾ ਇਲਾਜ ਕਰਾਓ, ਉਹਦੇ ਟੀਕੇ ਲਵਾਓ। ਆ ਦੇਖੋ ਬਾਈ ਜੀ, ਆਪਣੀ ਗਾਂ ਦੇ ਬਿਮਾਰੀ ਆ ਚੁੱਕੀ ਆ। ਗਾਂ ਵਿਚਾਰੀ ਪਈ ਆ, ਬਹੁਤ ਔਖੀ ਆ। ਡਾਕਟਰ ਸਾਰੇ ਜਵਾਬ ਦੇ ਗਏ ਆ ਤੇ ਡਾਕਟਰਾਂ ਨੇ ਇਹ ਗੱਲ ਵੀ ਕਹਿ ਤੀ ਹੈ ਬਾਈ ਜੀ ਵੀ ਇਹਦੇ ਟੀਕੇ ਲਵਾ ਦਿਓ, ਜ਼ਹਿਰ ਦਾ ਟੀਕਾ ਲਵਾ ਦਿਓ, ਇਹਨੇ ਬਚਣਾ ਨਹੀਂ। ਤੇ ਬਾਈ ਜੀ ਜ਼ਹਿਰ ਦਾ ਟੀਕਾ ਲਵਾਉਣ ਨੂੰ ਜੀਅ ਨਹੀਂ ਕਰਦਾ ਪਿਆ ਭਰਾ, ਕੀ ਕਰੀਏ? ਇਹ ਵੀ ਇਹਦੇ ਵਿੱਚ ਵੀ ਜਾਨ ਹੈ, ਇਹ ਵੀ ਵਿਚਾਰੀ ਗਊ ਦੀ ਜਾਈ ਆ। ਤੇ ਬਾਕੀ ਸਾਰੇ ਭਰਾ ਆਪੋ ਆਪਣੀ ਰਾਏ ਦੱਸਿਓ ਯਾਰ ਬਾਈ ਵੀ ਟੀਕਾ ਲਵਾ ਦਈਏ ਜਾਂ ਨਾ ਲਵਾਈਏ ਬਾਈ ਜੀ। ਆਏਂ ਉਦੋਂ ਜ਼ਿਆਦਾ ਵਕਤ ਭੋਗਦੀ ਪਈ ਆ। ਡਾਕਟਰਾਂ ਨੇ ਵੀ ਇਹ ਗੱਲ ਕਹਿਤੀ ਵੀ ਬਚਣਾ ਤਾਂ ਇਹਨੇ ਹੈ ਨਹੀਂ, ਇਹਦੇ ਵਿਚਾਰੀ ਦੇ ਟੀਕਾ ਲਵਾ ਦਿਓ। ਉਦੋਂ ਜ਼ਿਆਦਾ ਐਂ ਵਕਤ ਭੋਗਦੀ ਪਈ ਆ ਬਾਈ, ਪੱਠੇ ਖਾਂਦੀ ਨਹੀਂ, ਬਸ ਮਾੜਾ ਮੋਟਾ ਪਾਣੀ ਪੀਂਦੀ ਆ ਤੇ ਪਾਣੀ ਐਂ ਪਈ ਨੂੰ ਪਿਆਉਣਾ ਪੈਂਦਾ ਬਾਈ ਜੀ। ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਆ ਪਾਣੀ। ਇਹਨੂੰ ਵਿਚਾਰੀ ਨੂੰ ਐਂ ਪਾਣੀ ਪਿਆਉਣਾ ਪੈਂਦਾ। ਕੀ ਪਤਾ ਇਹਨੇ ਕਿਹੜੇ ਜਨਮਾਂ ਦਾ ਰੱਬ ਇਹ ਤੋਂ ਬਦਲਾ ਲੈਂਦਾ ਪਿਆ, ਕੀ ਇਹਨੇ ਵਿਚਾਰੀ ਨੇ ਪਾਪ ਕੀਤੇ ਇਹੋ ਜਿਹੇ ਜੋ ਹੁਣ ਇਸ ਜਨਮ 'ਚ ਇਹਦੇ ਸਾਹਮਣੇ ਆਉਂਦੇ ਪਏ ਵਿਚਾਰੀ ਦੇ। ਤੇ ਬਈ ਸਾਰੇ ਭਰਾ ਜ਼ਰੂਰ ਦੱਸਿਓ ਵੀ ਆਪਾਂ ਇਹਦੇ ਟੀਕਾ ਲਵਾ ਦਈਏ ਜਾਂ ਨਾ ਲਵਾਈਏ। ਇੱਕ ਘਰ ਆਪਣੇ ਮਗਰਲੀ ਸਾਈਡ ਆ ਤਾਏ ਕਾ ਬਾਈ ਜੀ, ਉਹਨਾਂ ਦੇ ਘਰੇ ਵੀ ਇਹ ਬਿਮਾਰੀ ਆ ਚੁੱਕੀ, ਉਹਨਾਂ ਦੀਆਂ ਗਾਂ ਦੀਆਂ ਲੱਤਾਂ ਖੜ ਗਈਆਂ, ਉਹ ਵੀ ਵਿਚਾਰੀ ਬਹਿ ਗਈ ਆ। ਤੇ ਇੱਕ ਦੋ ਪਿੰਡ 'ਚ ਆਪਣੇ ਹੋਰ ਬੈਠੀਆਂ ਗਾਵਾਂ। ਤੇ ਪਹਿਲਾਂ ਬਾਈ ਜੀ ਆਪਾਂ ਚੈਨ ਕੁੱਪੀ ਪਾਈ ਸੀ, ਆ ਦੇਖੋ ਚੈਨ ਕੁੱਪੀ ਨਾਲ ਖੜੀ ਕਰਦੇ ਰਹੇ, ਨਹੀਂ ਖੜੀ ਹੋਈ ਬਾਈ ਜੀ। ਫਿਰ ਸਕੰਜਾ ਲਿਆਂਦਾ, ਸਕੰਜੇ ਨਾਲ ਵੀ ਖੜੀ ਕੀਤੀ, ਨਹੀਂ ਹੋਈ। ਆਖਰ ਨੂੰ ਬਾਈ ਜੀ ਇਹ ਪੈ ਗਈ ਵਿਚਾਰੀ ਦੇ ਡਾਕਟਰ ਵੀ ਜਵਾਬ ਦੇ ਗਏ, ਕਹਿੰਦੇ ਵੀ ਨਹੀਂ ਹੋਣੀ, ਸਾਡੇ ਵੱਸੋਂ ਕੰਮ ਬਾਹਰ ਆ। ਵੱਡੇ ਤੋਂ ਵੱਡੇ ਡਾਕਟਰ ਜਵਾਬ ਦੇ ਗਏ ਆ, ਲੁਧਿਆਣੇ ਵੀ ਡਾਕਟਰ ਸੱਦੇ ਸੀਗੇ ਸਰਕਾਰੀ, ਉਹ ਵੀ ਜਵਾਬ ਦੇ ਗਏ, ਕਹਿੰਦੇ ਬਾਈ ਜੀ ਨਹੀਂ ਉੱਠਣੀ ਵਿਚਾਰੀ, ਇੱਦੂ ਦੇ ਟੀਕਾ ਲਵਾ ਦਿਓ। ਤੇ ਬਾਈ ਜੀ ਟੀਕਾ ਲਵਾਉਣ ਨੂੰ ਜੀਅ ਨਹੀਂ ਕਰਦਾ। ਸਾਰੇ ਭਰਾ ਆਪੋ ਆਪਣੀ ਕਮੈਂਟਾਂ ਦੇ ਵਿੱਚ ਰਾਏ ਜ਼ਰੂਰ ਦਿਓ ਵੀ ਇਹ ਟੀਕਾ ਵਿਚਾਰੀ ਦੇ ਲਵਾ ਦਈਏ ਜਾਂ ਨਾ ਲਵਾਈਏ। ਬਾਈ ਜੀ ਨਹੀਂ ਜੀਅ ਕਰਦਾ ਪਿਆ ਟੀਕਾ ਲਵਾਉਣ ਨੂੰ, ਪਰ ਐਂ ਬਾਹਲੀ ਜ਼ਿਆਦਾ ਔਖੀ ਆ ਵੀ ਉਦੋਂ ਜ਼ਿਆਦਾ ਵਕਤ ਭੋਗਦੀ ਪਈ ਆ। ਜੇ ਟੀਕਾ ਦੇ ਲੱਗ ਜੇ ਵਿਚਾਰੀ, ਚਲੋ ਖਹਿੜਾ ਛੁੱਟ ਛੱਡ ਜੂ ਵਿਚਾਰੀ ਦਾ ਖਹਿੜਾ ਛੁੱਟ ਜੂ ਨਾ, ਪਰ ਟੀਕਾ ਲਵਾਉਣ ਨੂੰ ਬਾਈ ਜੀ ਜੀਅ ਨਹੀਂ ਕਰਦਾ ਪਿਆ। ਤੇ ਇਹਨੂੰ ਪਾਣੀ ਵਿਚਾਰੀ ਨੂੰ ਬਾਈ ਆਹ ਦੇਖੋ ਐਂ ਪਾਣੀ ਪਿਆਉਣਾ ਪੈਂਦਾ ਇਹਨੂੰ ਡੱਬੇ ਦੇ ਵਿੱਚ ਪਾ ਕੇ, ਤੋਂ ਬਾਲਟੀ ਨਾਲ ਬਾਈ ਜੀ ਐਂ ਪਾਣੀ ਪਿਆਉਣਾ ਪੈਂਦਾ, ਬਸ ਐਂ ਪਾਣੀ ਪੀਂਦੀ ਜਿੰਨਾ ਕੁ ਪੀਂਦੀ ਆ ਬਾਈ ਜੀ।
ਬਸ ਐਂ ਪਈ ਪਾਣੀ ਪੀ ਜਾਂਦੀ ਆ। ਦੋ ਤਿੰਨ ਟਾਈਮ ਪਾਣੀ ਪਿਆ ਦਈਦਾ, ਪਰ ਟੀਕਾ ਲਵਾਉਣ ਤੇ ਜੀ ਨਹੀਂ ਕਰਦਾ ਪਿਆ ਵੀਰ। ਤੇ ਤੁਹਾਨੂੰ ਦੂਜੀ ਗਾਂ ਵੀ ਦਿਖਾ ਕੇ ਲਿਆਉਂਦੇ ਆ ਘਰੇ ਜਾ ਕੇ ਉਹਨਾਂ ਦੇ। ਤਾਏ ਕੇ ਬੈਠੀ ਹੋਈ ਆ ਗਾਂ ਉਹ ਵੀ। ਇਹਨੂੰ ਵਿਚਾਰੇ ਨੂੰ ਐਂ ਜਿੰਨਾ ਪਾਣੀ ਪਿਆ ਦਈਏ ਪੀ ਲੈਂਦੀ ਆ, ਤੇ ਪੱਠੇ ਤਾਂ ਵਿਚਾਰੀ ਖਾਂਦੀ ਨਹੀਂ। ਬਾਕੀ ਦੱਸੋ ਯਾਰ ਬਾਈ ਜੀ, ਗਊ ਦੀ ਜਾਈ ਆ, ਕੀ ਇਹਨੇ ਵਿਚਾਰੀ ਨੇ ਪਾਪ ਕੀਤੇ ਇਹੋ ਜਿਹੇ? ਸਾਰੇ ਭਰਾ ਦੱਸਿਓ ਜ਼ਰੂਰ ਤੇ ਵੀਡੀਓ ਸ਼ੇਅਰ ਕਰ ਦਿਓ ਵੀਰ ਜੀ, ਵੀ ਸਾਰੇ ਭਰਾ ਆਪੋ ਆਪਣੇ ਗਾਵਾਂ ਦੇ ਨਿਗਾਹ ਰੱਖਿਓ। ਇਹ ਬਿਮਾਰੀ ਬਹੁਤ ਜ਼ਿਆਦਾ ਫੈਲ ਰਹੀ ਅੱਜ ਕੱਲ੍ਹ। ਤੇ ਬਹੁਤ ਆਪਣੇ ਪਿੰਡ ਵੀ ਤਿੰਨ ਚਾਰ ਗਾਵਾਂ ਹੋਰ ਬੈਠੀਆਂ, ਆਪਣੀ ਵੀ ਇਹ ਗਾਂ ਬਹਿ ਗਈ ਵਿਚਾਰੀ, ਸੂਈ ਸੀਗੀ, ਦੁੱਧ ਵੀ ਬਈ ਸੋਲਾਂ ਸਤਾਰਾਂ ਲੀਟਰ ਦਿੰਦੀ ਸੀ ਦੋ ਟਾਈਮਾਂ ਦਾ, ਤੇ ਹੁਣ ਵਿਚਾਰੀ ਇਹ ਬਹਿ ਗਈ ਆ। ਤੇ ਮੇਰਾ ਭਰਾ ਸਾਰੇ ਜਣੇ ਆਪੋ ਆਪਣੇ ਗਾਵਾਂ ਦੀ ਨਿਗਾਹ ਰੱਖਿਓ। ਤੁਹਾਨੂੰ ਦੂਜੀ ਗਾਂ ਵੀ ਦਿਖਾ ਕੇ ਲਿਆਉਂਦੇ ਬਾਈ ਜੀ, ਤਾਏ ਵਾਲੀ, ਉਹ ਵੀ ਬੈਠੀ ਹੋਈ ਆ। ਬਸ ਇਹ ਵਿਚਾਰੀ ਐਂ ਪਾਣੀ ਜਿੰਨਾ ਪੀ ਲੈਂਦੀ ਪੀ ਲੈਂਦੀ ਆ। ਹੁਣ ਦੇਖੋ ਬਾਈ, ਬਹੁਤ ਔਖੀ ਹੈ ਯਾਰ ਬਾਈ ਇਹ। ਹੁਣ ਟੀਕਾ ਲਵਾਉਣ ਨੂੰ ਬਾਈ ਜੀ ਜੀਅ ਨਹੀਂ ਕਰਦਾ ਪਿਆ, ਤੇ ਕੀ ਕਰੀਏ? ਆਓ ਬਾਈ, ਤੁਹਾਨੂੰ ਦੂਜੀ ਗਾਂ ਦਿਖਾ ਕੇ ਲਿਆਉਂਦੇ ਆ, ਤਾਏ ਕੇ ਵਾਲੀ। ਆਪਾਂ ਚੱਲਦੇ ਹਾਂ ਉੱਧਰ, ਤੁਹਾਨੂੰ ਦਿਖਾ ਕੇ ਲਿਆਉਂਦੇ ਹਾਂ ਗਾਂ। ਉਹ ਗਾਂ ਦਾ ਵੀ ਬਾਈ ਬਹੁਤ ਬੁਰਾ ਹਾਲ ਆ, ਉਹਨੂੰ ਵੀ ਡਾਕਟਰਾਂ ਨੇ ਜਵਾਬ ਦੇ ਦਿੱਤਾ ਵੀ ਸ਼ਾਇਦ ਹੀ ਉੱਠੇ ਵੀ। ਤੁਹਾਨੂੰ ਦਿਖਾਉਂਦੇ ਉਹ ਵੀ ਗਾਂ। ਮੇਰਾ ਭਰਾ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਾਰੇ ਭਰਾ ਆਪੋ ਆਪਣੇ ਪਸ਼ੂਆਂ ਦੀ ਨਿਗਾਹ ਰੱਖੋ, ਗਾਵਾਂ ਦੀ ਨਿਗਾਹ ਰੱਖੋ। ਇਹ ਗਾਵਾਂ 'ਚ ਹੀ ਬਿਮਾਰੀ ਫੈਲਦੀ ਪਈ ਆ, ਕਿਸੇ ਮੱਝ 'ਚ ਕੋਈ ਬਿਮਾਰੀ ਨਹੀਂ ਫੈਲਦੀ ਪਈ, ਸਿਰਫ ਇੱਕ ਬਿਮਾਰੀ ਫੈਲਦੀ ਪਈ ਆ ਤਾਂ ਗਾਵਾਂ ਨੂੰ ਫੈਲਦੀ ਪਈ ਆ। ਤਾਏ ਦਾ ਮੁੰਡਾ ਬਾਈ ਘਰੇ ਹੈ ਨਹੀਂ, ਬਾਹਰ ਲਾ ਕੇ ਗਏ ਹੋਏ ਆ ਯਾਰ, ਨਹੀਂ ਤੁਹਾਨੂੰ ਦਿਖਾ ਲਿਆਉਂਦੇ, ਪਰ ਬਾਹਰ ਖੋਲ ਲੈਂਦੇ ਆਪਾਂ। ਆਹ ਦੇਖੋ ਬਾਈ, ਇਹ ਵੀ ਗਾਂ ਵਿਚਾਰੀ ਬੈਠੀ ਹੋਈ ਆ, ਕਿੰਨਾ ਬੁਰਾ ਹਾਲ ਹੈ ਇਹਦਾ ਵਿਚਾਰੀ ਦਾ। ਦੇਖੋ ਭਰਾਓ, ਸਾਰੇ ਭਰਾ ਆਪੋ ਆਪਣੀਆਂ ਗਾਵਾਂ ਦੀ ਨਿਗਾਹ ਰੱਖੋ। ਆ ਦੇਖੋ ਬਾਈ ਜੀ, ਇਹ ਵੀ ਸੂਈ ਸੀਗੀ, ਇਹ ਵੀ ਬਹਿ ਗਈ ਯਾਰ। ਹੁਣ ਇਹਦਾ ਵੀ ਵਿਚਾਰੀ ਦਾ ਕਿੰਨਾ ਬੁਰਾ ਹਾਲ ਹੈ, ਇਹ ਵੀ ਨਹੀਂ ਉੱਠਦੀ ਪਈ ਬਾਈ ਜੀ। ਇਹਨੂੰ ਵੀ ਡਾਕਟਰਾਂ ਨੇ ਦਵਾਈਆਂ ਬਥੇਰੀਆਂ ਦਿੱਤੀਆਂ, ਬਥੇਰੇ ਇਲਾਜ ਕਰਾਏ ਇਹਦੇ ਵੀ, ਪਰ ਇਹਨੂੰ ਵੀ ਡਾਕਟਰ ਜਵਾਬ ਦੇ ਕੇ ਵੀ ਬਾਈ ਜੀ ਨਹੀਂ ਉੱਠਣੀ ਤੇ ਨਹੀਂ ਬਚਣੀ। ਬਾਹਲਾ ਬੁਰਾ ਹਾਲ ਆ ਬਾਈ ਗਾਵਾਂ ਦਾ। ਮੇਰਾ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਓ ਬਾਈ ਜੀ, ਤਾਂ ਕਿ ਹਰ ਇੱਕ ਵੀਰ ਨੂੰ ਪਤਾ ਲੱਗ ਜੇ, ਟਾਈਮ ਸਿਰ ਇਲਾਜ ਹੋ ਜੇ ਇਹਨਾਂ ਦਾ। ਤੇ ਬਾਈ ਜੀ, ਜੇ ਤੁਹਾਡੇ ਗਾਵਾਂ 'ਚ ਤੁਹਾਨੂੰ ਪਤਾ ਲੱਗਦਾ ਕੋਈ ਪ੍ਰੋਬਲਮ ਆ, ਲੰਗ ਮਾਰ ਕੇ ਤੁਰਦੀਆਂ ਜਾਂ ਪੈਰ ਘੜੀਸ ਕੇ ਤੁਰਦੀਆਂ, ਬਾਈ ਜੀ ਉਸੇ ਵੇਲੇ ਡਾਕਟਰ ਸੱਦੋ ਤੇ ਉਹਨਾਂ ਨੂੰ ਦਵਾਈ ਦਵਾਓ, ਉਹਨਾਂ ਦਾ ਇਲਾਜ ਕਰਾਓ। ਤੇ ਜੇ ਬਹਿ ਗਈਆਂ, ਉਦੋਂ ਬਾਅਦ ਕੋਈ ਇਲਾਜ ਨਹੀਂ ਬਾਈ ਜੀ, ਉਦੋਂ ਬਾਅਦ ਇਹਨਾਂ ਵਿਚਾਰੀਆਂ ਦੀ ਮੌਤ ਆ। ਹੁਣ ਇਹ ਤਾਏ ਕੀ ਗਾਂ ਵੀ ਬੈਠੀ ਆ, ਆਪਣੀ ਗਾਂ ਦਾ ਵੀ ਤੁਸੀਂ ਹਾਲ ਦੇਖ ਲਿਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਭਰਾ।
ਆ ਦੇਖ ਲਓ ਕਿਵੇਂ ਵਿਚਾਰੀ ਲੱਤਾਂ ਚੌੜੀਆਂ ਕਰੀ ਬੈਠੀ ਆ, ਕਿੰਨੀ ਔਖੀ ਹੋ ਗਈ ਇਹ ਵੀ ਗਾਂ ਵਿਚਾਰੀ। ਕੀ ਇਹਨਾਂ ਨੇ ਪਾਪ ਕੀਤੇ ਵਿਚਾਰੇ ਗਊ ਦੀ ਜਾਈਆਂ ਨੇ।